ਲੈ ਵੀ ਮਿੱਤਰੋ, ਤਾਜੀ ਸੂਈ ਤੁਹਾਨੂੰ ਬਹਿੜ ਦਿਖਾਉਣ ਲੱਗਿਆ, ਬਿਲਕੁਲ ਤਾਜੀ ਸੂਈ ਹੈ, ਮਤਲਬ ਕੁਛ ਘੰਟੇ ਹੀ ਮੰਨ ਸਕਦੇ ਹੋਗੇ। ਤੇ ਕਰਮ ਵਾਲੇ ਜਿਹੜੇ ਮਗਰ ਜਾਨਵਰ ਤਾਂ ਇਹ ਵੀ ਵੱਛੀ ਆ, ਠੀਕ ਆ। ਵੱਛੀ ਬੜੀ ਪਿਆਰੀ ਆ ਤੇ ਆ ਵੀ ਵੱਛੀਆਂ ਵਰਗੀ ਆ, ਕਿਉਂਕਿ ਨਵੇਂ ਹਾਣ 'ਚ ਹੀ ਪਈ ਆ। ਬਾਕੀ ਥਣ ਹਵਾਨੇ ਦੀ ਜਿਹੜੀ ਬਣਤਰ ਆ ਉਹ ਬੜੀ ਬਾਕਮਾਲ, ਠੀਕ ਆ। ਉਨਾ ਕੁ ਲੇਵਾ ਅੱਗੇ ਨੂੰ ਆ ਤੇ ਉਨਾ ਕੁ ਪਿੱਛੇ ਨੂੰ ਹੈ, ਤੇ ਥਣ ਚਾਰਾ ਸੋਹਣੇ ਗੈਪ 'ਚ ਲੱਗੇ ਵੇ। ਤੇ ਬਾਕੀ ਤੋਰ ਤਾਰ ਕੇ ਤੁਹਾਨੂੰ ਜੋ ਡਿਟੇਲ ਹੋਊਗੀ ਬਾਕੀ ਮਾਲਕ ਸਾਂਝੀ ਕਰਾ ਦਾਂਗੇ। ਤੇ ਖਰੀਦਣ ਵਾਲਾ ਭਰਾ ਸੂਈ ਸੂਈ ਬਹਿੜਾ ਬਾਕੀ ਚੋ ਕੇ ਕਿਸੇ ਵੀ ਢੰਗ ਤਸੱਲੀ ਕਰ ਸਕਦਾ। ਬਾਕੀ ਜੇਰ ਜਿਹੜੀ ਬੈਕ ਸਾਈਡ ਤੇ ਪ੍ਰੋਪਰ ਡਨ ਪਈ ਹੋਈ ਹੈਗੀ। ਤੇ ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ, ਤੇ ਨਾਲ ਦੀ ਨਾਲ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ, ਤਾਂ ਕਿ ਜਿਹੜੀ ਵੀਡੀਓ ਪਾਈ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਬਾਈ ਸਤਿ ਸ਼੍ਰੀ ਅਕਾਲ ਜੀ, ਆਪਣਾ ਐਡਰੈਸ ਬੋਲ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਪਿੰਡ ਆਪਣਾ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ ਜੀ। ਤੇ ਸੰਪਰਕ ਨੰਬਰ
ਸੰਪਰਕ ਸਤਾਨਵੇਂ ਅੱਠ ਸਤਾਰਾਂ ਛਿਆਨਵੇਂ ਤਿੰਨ ਤਰਾਨਵੇਂ। ਇਹ ਭਦੌੜ ਤੇ ਜਾਣੀ ਕਿ ਤਪੇ ਦੇ ਸੰਨ 'ਚ ਰਹਿ ਜਾਂਦਾ, ਵਿਚਾਲੇ ਜੇ, ਹਾਂ, ਮੇਨ ਰੋਡ ਤੇ ਹੀ।
ਵਿਚਾਲੇ ਵੱਡਾ ਪਿੰਡ ਹੀ ਆ ਗਿਆ।
ਹਾਂ, ਪਾਈ ਸੀ।
ਤੇ ਪਰਸੋਂ ਆਪਾਂ ਮੱਝ ਦੀ ਵੀਡੀਓ ਪਾਈ ਆਪਣੇ ਕੋਲ ਨਾ,
ਹਾਂ, ਬਸ ਤਿੰਨ ਚਾਰ ਮਿੰਟਾਂ 'ਚ ਹੀ ਵਿਕ ਗਈ, ਪਹਿਲੇ ਫੋਨ ਤੇ ਵਿਕ ਗਈ ਸੀਗੀ, ਪਹਿਲੇ ਫੋਨ ਤੇ।
ਪਹਿਲੇ ਫੋਨ ਤੇ ਵਿਕੀ ਸੀਗੀ।
ਹਾਂ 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 ਪੂਰਾ ਵਧੀਆ, ਪੂਰਾ ਬਈ।
ਠੀਕ ਹੈ, ਠੀਕ ਹੈ, ਜਾਨੀ ਵਧੀਆ ਰਿਸਪੌਂਸ ਮਿਲਦਾ ਪੂਰਾ। ਠੀਕ ਹੈ। ਤੇ ਇਹ ਜਿਹੜੀ ਆਪਾਂ ਗਾਂ ਵੇਚਣੀ ਆ ਬਾਈ ਬੂਟੇ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਹੈ ਬਈ, ਰਾਤ ਸੂਈ ਸੀਗੀ, ਮੰਨ ਕੇ ਚਲੋ ਤੜਕੇ ਤਿੰਨ ਕੁ ਵਜੇ
ਅੱਜ ਜਿਹੜੀ ਸੋਲਾਂ ਤਰੀਕ ਗਿਆਰਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣਦੀ ਆਪਣੀ, ਜਿਹਨਾਂ ਅੱਜ ਅੱਜ ਦੇ ਦਿਨ 'ਚ ਹੀ ਸੂਪੀ ਇਹ।
ਬੱਚੀ। ਹਾਂ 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 ਬਸ
ਠੀਕ ਆ। ਤੇ ਬੱਚਾ ਮਗਰ ਬੱਚੀ ਹੈਗੀ।
ਬੱਚੀ ਹੈਗੀ, ਬੱਚੀ। ਹਾਂ, ਬੱਚੀ ਬਹੁਤ ਡਬਲ ਆ ਗਈ।
ਠੀਕ ਆ। ਤੇ ਤੇ ਜੇਰ ਜੂਰ ਪ੍ਰੋਪਰ ਡਨ ਪਏਗੀ ਨਾ।
ਹਾਂ ਹਾਂ ਹਾਂ
ਠੀਕ ਹੈ। ਤੇ ਧਾਰਾਂ ਧੂਰਾਂ ਮਾਰੇ ਬੂਟੇ ਕੁਛ ਬਾਈ,
ਧਾਰਾਂ ਓਕੇ ਆ, ਚੋਇਆ ਆਪਾਂ ਦੁੱਧ ਚਾਰ ਕਿੱਲੋ ਕੱਢਿਆ ਵਾ, ਗਰੰਟੀ ਆਪਣੀ।
ਕੋਈ ਭੂਰ ਛੜ ਲਾ, ਕੋਈ ਧਾਰ ਕਰੜੀ ਗੰਢ ਸਿੱਧੀ?
ਆਪਾਂ ਧਾਰਾਂ ਪਹਿਲਾਂ ਹੀ ਮਾਰ ਦੇਣਾ। ਲੈ ਨਿਆਣਾ ਪਾ ਨਾ ਪਾ ਜਮੇ।
ਨਾ ਨਾ ਨਾ, ਲੋੜ ਨਹੀਂ। ਹੂੰ ਧਾਰ ਤਾਂ ਪੂਰੀ ਮੋਟੀ ਹੈ ਨਾ।
ਹਾਂ ਹਾਂ ਪੂਰੀ ਪੂਰਾ।
ਹੂੰ ਬਾਕੀ ਲਿਆ ਵੀ ਵਧੀਆ ਕਿ ਫਾੜੀ ਵਾਲਾ ਬੋਲਦੇ ਨੇ ਇਹਨਾਂ ਨੂੰ, ਚੀਰ ਵਾਲਾ ਵੀ ਕਹਿੰਦੇ, ਫਾੜੀ ਵਾਲਾ ਵੀ ਕਹਿੰਦੇ ਵਿਚਾਲੇ ਨਾ।
ਹਾਂ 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 ਚੀਰ ਵਾਲਾ। ਹਾਂ ਹਾਂ
ਚਾਰ ਥਣ ਸੋਹਣੇ ਗੈਪ ਚਲੇ। ਲੈ ਤੋਰ ਦੇ ਬੂਟੇ ਬਾਈ। ਤੇ ਮਿੱਤਰੋ ਕੱਦ ਕਾਠ ਵਹਿੜ ਦਾ ਚੰਗਾ ਗਿਆ, ਵੇਲ ਵੀ ਠੀਕ ਆ ਵਹਿੜ ਦੀ, ਲੰਬਾਈ ਆਪਾਂ ਕਹਿ ਦਈਏ, ਉਚਾਈ ਵੀ ਠੀਕ ਆ, ਠੀਕ ਆ, ਚੰਗੀ ਆ। ਬਾਕੀ ਲਹੂ ਵਾਲੀ ਵਹਿੜ ਆ ਗਈ, ਕੋਈ ਇਹ ਨੀ ਲਿੱਸੀ ਲਾਵੀਂ, ਕੋਈ ਬੜੀ ਕਮਜ਼ੋਰ ਜਿਹੀ ਆਪਾਂ ਕਹਿ ਦਈਏ ਉਦਾਂ ਦੀ ਵਹਿੜ ਨਹੀਂ ਗੀ, ਵਧੀਆ ਜਿੰਦ ਜਾਨ ਚ ਆ ਗਈ ਵਹਿੜ। ਤੇ ਇੱਥੋਂ ਬਹਿਣੀ ਸਾਈਡ ਤੋਂ ਜਿਹੜੀ ਥਣਾਂ ਦੀ ਬਣਤਰ ਤੇ ਲੇਵੇ ਤੇ ਨਾਲਾਂ ਨੂੰ ਤੁਸੀਂ ਚੈੱਕ ਕਰ ਸਕਦੇ ਹੋਗੇ, ਚੰਗੀ ਆ। ਤੇ ਬਾਕੀ ਆ ਥੋੜੀ ਜਿਹੀ ਕ੍ਰਾਸ ਚ ਗਈ ਜੇ ਮੂਹਰੇ, ਜਿਵੇਂ ਗਰਮੀ ਗੁਰਮੀ ਚ ਕਿਸੇ ਦੁੱਧ ਪੀਣਾ ਉਹਦੇ ਵਾਸਤੇ ਠੀਕ ਰਹੂ ਵਹਿੜ, ਹਨਾ ਬਈ ਬੂਟੇ ਇਹ।
ਹਾਂ ਹਾਂ ਹਾਂ
ਹੂੰ ਤੇ ਇੱਥੋਂ ਤੁਹਾਨੂੰ ਬਹਿਣੀ ਸਾਈਡ ਤੋਂ ਦਿਖਾ ਦੇਣਾ, ਨਾਲਾਂ ਨੂੰ ਤਾਂ ਬਹੁਤ ਆ ਨਾ ਬਈ।
ਬਈ ਦੁੱਧ ਉਹਨਾਂ ਨੇ ਪੱਚੀ ਕਿੱਲੋ ਲਿਖਿਆ, ਆਪਾਂ ਨੂੰ ਕਿਹਾ ਹੈਗਾ, ਆਪਾਂ ਪੱਚੀ ਕਿੱਲੋ ਹੀ ਗਾਹਾਂ ਕਹਿ ਕੇ ਦੇਵਾਂਗੇ।
ਅੱਛਾ ਹਾਂ।
ਠੰਡੀ ਸੀਲ, ਨਿਆਣਾ ਪਾ ਨਾ ਪਾ, ਕਿਵੇਂ ਮਰਜ਼ੀ ਬੈਠਾ ਲੈ, ਵਿਹੜੇ ਸੱਟ ਲਾ, ਕਿੱਥੇ ਮਰਜ਼ੀ, ਕਿਵੇਂ ਮਰਜ਼ੀ, ਕੋਈ ਦਿੱਕਤ ਹੀ ਨਹੀਂ ਗੀ।
ਹੂੰ ਲੈ ਜਿਵੇਂ ਰੱਸਾ ਹਟ ਕੇ ਵਿਚਾਲੇ ਖੜ ਕੇ ਬੜੇ ਚ। ਹੂੰ ਠੀਕ ਆ, ਠੀਕ ਆ। ਲੈ ਗੇੜਾ ਹੋਰ ਕਢਾ ਦੇ ਇੱਕ, ਮੈਂ ਪੂਛ ਚੱਕ ਕੇ ਦਿਖਾਈ ਆ, ਪੂਛ ਫੜੀ ਲੇਵਾ ਦੀ ਮਗਰੋਂ। ਲੈ ਇੱਥੋਂ ਨਿਗਾਹ ਮਾਰ ਲੇਵੇ ਚ।
ਆ ਬੱਚਾ ਮੂਹਰੇ
ਹੂੰ ਠੀਕ ਆ, ਚੰਗਾ ਲੇਵਾ ਯਾਰ ਹਨਾ।
ਪੂਰਾ।
ਪੱਚੀ ਕਿਲੋ ਦੁੱਧ ਦੀ ਆਸ ਤੇ।
ਹਾਂ ਹਾਂ ਪੱਚੀ ਉਹਨੇ ਕਹਿੰਦੇ ਸਾਡਾ ਚੋਇਆ ਵਾ ਬਈ।
ਅੱਛਾ, ਹੁਣ ਜਿਹੜੀ ਆ ਵਿੱਚ
ਹਾਂ, ਆਪਾਂ ਵੀ ਪੱਚੀ ਕਹਿ ਕੇ ਦੇਣੀ, ਆਪਾਂ ਐ ਨਹੀਂ ਕਹਿਣਾ ਵੀ ਜਾਂ ਤੀਹ ਦੇ ਦੂ, ਹਨਾ।
ਪੱਚੀ ਦੇ ਆਸ ਤੇ ਲੈ ਜਾਊ ਬੰਦਾ।
ਹਾਂ ਹਾਂ ਘਰੋਂ ਆਪਣੇ ਯਾਰ ਮਿੱਤਰ ਤੋਂ ਹੀ ਲਈ ਹੈਗੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਚੰਗੀ ਆ ਬੈੜ, ਤੇ ਬਾਕੀ ਦੇਖੋ ਜਿਹੜੇ ਭਰਾ ਨੇ ਖਰੀਦਣੀ ਹੈ, ਉਹ ਪੈਸੇ ਲਾਉਣੇ ਆ, ਉਹ ਆਪਦੀ ਸਮਝ ਰੱਖੂਗਾ, ਤਸੱਲੀ ਕਰ ਸਕਦਾ ਗਾ। ਤੇ ਬਾਕੀ ਲੇਵਾ ਬੜਾ ਬਾਕਮਾਲ ਆ, ਮਤਲਬ ਬਿਲਕੁਲ ਚੌਰਸ ਆ ਲੇਵਾ ਕਹਿ ਸਕਦਾ, ਗੋਲ ਮਟੋਲ ਚਾਰ ਸਪੇਰ ਨੂੰ ਇੱਕੋ ਜਿਹਾ ਲੇਵਾ ਪਿਆ ਗਾ, ਓਨਾ ਹੀ ਮੂਹਰ ਨੂੰ ਹੈ ਤੇ ਓਨਾ ਹੀ ਮਗਰ ਨੂੰ ਹੈ।
ਕਿਹੜੀ ਮਰਜ਼ੀ ਸਾਈਡ ਹੋ ਕੇ ਦੇਖ ਲਾ, ਓਨਾ ਹੀ ਉਧਰ ਨੂੰ ਆ, ਓਨਾ ਹੀ ਇੱਧਰ ਨੂੰ ਹੈਗਾ।
ਹਾਂ, ਬਾਕੀ ਨਾੜਾ ਨੂੜਾ ਵੀ ਬਿਲਕੁਲ ਚੰਗੀ ਆ ਨਾ, ਪੂਰਾ ਮੋਟਾ ਨਾਲ।
ਹਾਂ ਹਾਂ, ਦੁੱਧ ਵਾਲੀ ਵੈੜ ਹੈਗੀ।
ਹਾਂ, ਬਾਕੀ ਜਾਨ ਚ ਆ ਗਈ ਤੇ ਵੱਛੀ ਵੀ ਮਗਰ ਚੰਗੀ ਆ ਗਈ।
ਹਾਂ ਹਾਂ,
ਤੇ ਹਾਂ ਬੂਟੇ ਬਾਈ, ਬਾਕੀ ਤਾਂ ਫਿਰ ਠੀਕ ਹੈ ਗੱਲ ਆ ਨਾ, ਤੇ ਮੁੱਲ ਬਾੜੀ ਦਾ ਫਿਰ ਪਤਾ ਕੀ ਕਰਾਂਗੇ,
ਖਾਣ ਪੀਣ ਨੂੰ ਬਹੁਤ ਖੁੱਲੀ ਹੈਗੀ, ਕੁਛ ਮਰਜ਼ੀ ਪਾਈ ਚੱਲ। ਮੁੱਲ ਇਹਦਾ ਪਚਾਨਵੇਂ ਹਜ਼ਾਰ ਲੱਗੇ।
ਕੋਈ ਵਿੱਚੋਂ ਮਾਨ ਸਨਮਾਨ ਵਧੀਆ ਹੋ ਜਾਊਗਾ?
ਕਰ ਦਾਂਗੇ ਮਾਣ ਤਾਨ ਦਾ, ਕੋਈ ਗੱਲ ਨਹੀਂ, ਕਰ ਦਾਂਗੇ ਕਰ ਦਾਂਗੇ।
ਠੀਕ ਹੈ, ਲੈ ਪਚਾਨਵੇਂ ਹਜ਼ਾਰ ਬਾਈ ਨੇ ਮੁੱਲ ਕੀਤਾ। ਤੇ ਬਾਕੀ ਜਿਹੜੇ ਭਰਾ ਨੂੰ ਪਸੰਦ ਹੋ, ਬਾਈ ਨਾਲ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਲਿਓ। ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਭਦੌੜ ਸ਼ਹਿਰ ਤੋਂ ਪੰਜ ਸੱਤ ਕਿਲੋਮੀਟਰ ਨੈਣੇਵਾਲ ਦੇ ਨੇੜੇ ਜਿਹੜਾ ਪਿੰਡ ਆ ਗਿਆ ਬਾਈ ਦਾ। ਧੰਨਵਾਦ ਜੀ।